ਦੋ ਅਫੀਮ ਤਸਕਰਾਂ ਨੂੰ 12 ਕਿਲੋ ਅਫੀਮ ਦੇ ਨਾਲ ਕੀਤਾ ਗਿਆ ਗ੍ਰਿਫਤਾਰੀ ਇਸ ਦੀ ਜਾਣਕਾਰੀ ਦਿੰਦੇ ਹੋਏ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਜੀ ਪੁੱਲਰ ਦੇ ਮਨਜੋਗ ਸੀਐਮ ਸਾਹਿਬ ਦੇ ਜਿਹੜੇ ਯੋਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅਮਰਸਰ ਨੂੰ ਇੱਕ ਹੋਰ ਅੱਛੀ ਕਾਮਯਾਬੀ ਮਿਲੀ ਹੈ 12 ਕਿਲੋ ਹਫੀਮ ਨਾਲ ਦੋ ਡਰੱਗ ਸਮੱਗਰਸ ਫੜੇ ਗਏ ਗੋਲਡਨ ਗੇਟ ਦੇ ਉੱਤੇ ਜਿੱਥੇ ਪੁਲਿਸ ਨੇ ਨਾਕਾ ਲਾਇਆ ਸੀਗਾ ਉਸ ਤੋਂ ਬਾਅਦ ਇਹ ਬੰਦੇ ਫੜੇ ਗਏ ਜਿਨ੍ਹਾਂ ਦੀ ਪਛਾਣ ਹਰਵਿੰਦਰ ਹੈਰੀ ਜੋ ਕਿ ਪਿੰਡ ਹਰਾਰ ਖਾਨਾਰੰਦਾਸ ਅਮਰਸਰ ਰੂਰਲ 34 ਸਾਲ ਦੀ ਉਮਰ ਹੈ ਖੇਤੀਬਾੜੀ ਦਾ ਕੰਮ ਕਰਦਾ ਹੈ ਇਹ ਰஞ்சிਤ ਰਾਣਾ ਅਵਾਨ ਖਣਰਮੰਦਾਸ ਅਮਰਸਰ ਰੂਲ ਦਾ ਇਹ ਵੀ ਡਿਪਲੋਮਾ ਇਹਨੇ ਸਿਵਲ ਇੰਜੀਨੀਅਰਿੰਗ ਦਾ ਕੀਤਾ ਹੋਇਆ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਹੈ ਇਹਨਾਂ ਦੋਨਾਂ ਤੋਂ ਰਿਕਵਰੀ ਹੋਈ ਹੈ 12 ਕੇਜੀ ਕੋਪੀਮ ਇੱਕ ਗੱਡੀ ਥਾਰ ਰੌਕਸ ਜਿਹੜੀ ਬਿਲਕੁਲ ਨਵੀਂ 5 ਡੋਰ ਅੱਜਕੱਲ ਆਈ ਹੈ ਔਰ ਇਹ ਵੀ ਡਰਗਮਣੀ ਤੋਂ ਹੀ ਮੈਂ ਸਮਝਦਾ ਇਹਨਾਂ ਨੇ ਸਾਰੀ ਲਈ ਹੈ ਔਰ 6000 ਕੈਸ਼ ਇਹਨਾਂ ਕੋਲੋਂ ਮਿਲਿਆ ਡਰਗਮਨੀ ਮੇਨਲੀ ਇਹ ਜਿਹੜਾ ਹਰਵਿੰਦਰ ਹੈਰੀ ਹੈ ਇਹਦਾ ਭਰਾ ਗੁਰਪ੍ਰੀਤ ਵੀ ਪਹਿਲਾਂ 7 ਕਿਜੀ ਹਫੀਮ ਚੰਦਰ ਹੈ ਔਰ ਸਾਰਾ ਜਿਹੜਾ ਇਹ ਨੈਟਵਰਕ ਹੈ ਯੂਪੀ ਦੇ ਬਰੇਲੀ ਤੋਂ ਲੈ ਕੇ ਆਉਂਦੇ ਆ ਤੇ ਆਪਣੇ ਪਿੰਡਾਂ ਦੇ ਤੇ ਉਸ ਏਰੀਏ ਦੇ ਵਿੱਚ ਰਮਦਾਸ ਤੇ ਉਸ ਦੇ ਲਾਗੇ ਲੱਗਦੇ ਜਿਹੜੇ ਏਰੀਏ ਨੇ ਉਹਨਾਂ ਡਿਸਟ੍ਰਿਬਿਊਟ ਕਰਦੇ ਆ ਕਰਦੇ ਨੇ ਇਹ ਕਿ ਉਸ ਤੋਂ ਬਾਅਦ ਜਿਹੜੀ ਮੇਨ ਇੰਪੋਰਟੈਂਟ ਗੱਲ ਇਹ ਹੀ ਹੈ ਜੇ ਕਿ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਡਰੱਗਸ ਦੇ ਇਸ ਖਾਤਮੇ ਵਾਸਤੇ ਲਗਾਤਾਰ ਸਾਡੀ ਟੀਮ ਰਿਕਵਰੀਜ਼ ਕਰ ਕਰ ਰਹੀ ਹੈ ਜਿਹੜੇ ਸਾਡੇ ਡੀਸੀਪੀ ਸਾਹਿਬ ਰਵਿੰਦਰਪਾਲ ਜੀ ਹਰ ਹਰਮਿੰਦਰ ਜੀ ਸਾਡੇ ਏਸੀਪੀ ਇਨਵੈਸਟੀਗੇਸ਼ਨ ਰਵੀ ਕੁਮਾਰ ਇੰਸਪੈਕਟਰ ਸੀਆਈਏ 2 ਤੇ ਨਾ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ ਉਕਾ ਇਹ ਵੀ ਇੰਟਰਸਟੇਟ ਇੱਕ ਡਰੱਗ ਦਾ ਸਿੰਡੀਕੇਟ ਹੈ ਜਿਹਨੂੰ ਬਸਟ ਕੀਤਾ ਗਿਆ ਔਰ ਜੇ ਆਪਾਂ ਦੇਖੀਏ ਕਿ ਸਾਰਾ ਪਰਿਵਾਰ ਹੀ ਇਸ ਕੰਮ ਚ ਲੱਗਿਆ ਹੋਇਆ ਸੋ ਮੈਂ ਸਮਝਦਾ ਕਿ ਇਹ ਨਾਲ ਇਹ ਸਾਰਾ ਜਿਹੜਾ ਚੇਨ ਹੈ ਸਮੈਸ਼ ਹੋਈ